ਆ ਗਿਆ, ਆ ਦੇ, ਆ ਦੇ।
ਇੱਥੋਂ ਲੰਘ ਕੇ ਗਏ ਹੈਗੇ ਇਹ ਚ ਕਿੰਨਾ ਚਾ ਤਿੰਨ ਉਣੰਜਾ।
ਚਾਰ, ਹਾਂ, ਤਿੰਨ ਉਣੰਜਾ।
ਤਿੰਨ ਉਣੰਜਾ ਨਾ, ਮਿੰਟ ਇੱਕ ਦੇ ਵਿੱਚ ਉੱਧਰ ਪਹੁੰਚ ਗਏ ਆ, ਉਹਨਾਂ ਨੂੰ ਪਤਾ ਗਾਂਹ।
ਰਿਕੁਐਸਟ ਹੈ, ਇੱਕ ਵਾਰੀ ਵੀਡੀਓ ਧਿਆਨ ਨਾਲ ਦੇਖਿਓ ਤੇ ਸ਼ੇਅਰ ਕਰ ਦਿਓ ਤੇ ਬੰਦੇ ਨੂੰ ਪਤਾ ਲੱਗ ਜਾਵੇ ਇਹ ਚੋਰ ਕੌਣ ਆ। ਸਵੇਰ ਆਪਣੀ ਹੋ ਗਈ ਆ ਐਪਲ ਦੇ ਨਾਲ। ਕਹਿੰਦਾ ਖੱਬੇ ਨਹੀਂ ਟਰਾਲੀ ਇੱਥੇ ਪੱਕ- ਮੈਂ ਕਿਹਾ ਤੂੰ ਲਿਆ ਬੈਗ ਬਾਹਰ, ਕਹਿੰਦਾ ਇਹ ਲਾਉਣ ਨੂੰ ਤੇ ਮਿਸਤਰੀ ਨੂੰ ਔਖਾ ਹੋਣਾ। ਕਿਉਂ ਮਿਸਤਰੀ ਨੇ? ਮੈਂ ਕਿਹਾ ਔਖਾ ਹੋਣਾ, ਬਾਹਰੋਂ ਥੋੜੀ ਰੇਤੇ ਚੱਕੂਗਾ। ਅੱਜ ਕੋਈ ਕੰਮ ਨਹੀਂ ਹੈਗਾ, ਮਿਸਤਰੀ ਵੀ ਛੁੱਟੀ ਤੇ ਅੱਜ। ਅਜੇ ਬੈਂਕ ਦਾ ਕੰਮ ਕਰਾਉਣਾ, ਦੋ ਤਿੰਨ ਹੋਰ ਕਰਨ ਵਾਲੇ ਆ। ਬੰਦਾ ਉਰੇ ਪੱਕਾ ਸਲਾਤਾ, ਕਿਉਂਕਿ ਸਮਾਨ ਉਰੇ ਪਿਆ ਹੁੰਦਾ ਨਾ, ਰਾਤ ਇੱਥੇ ਰਿਹਾ ਕਰੂਗਾ। ਆ ਬਾਹਰ ਜਦੋਂ ਸਰੀਆ ਸੁਰੀਆ ਪਿਆ ਆ, ਫਿਰ ਤੁਹਾਨੂੰ ਪਤਾ ਇੱਦਾਂ ਉਹ ਰਹਿੰਦਾ। ਮਾਮਾ ਵੀ ਆ ਗਿਆ। ਪੈਪ ਲੈਣਾ ਇਹ ਸਾਢੇ ਛੇ ਸੌ ਤੇ ਇਹ ਸਾਢੇ ਨੌ ਸੌ ਦਾ ਕਹਿੰਦਾ, ਕਿਉਂਕਿ ਇਹ ਪਿਛਲੀ ਵਾਰੀ ਮਾਮਾ ਜੀ ਉਹਦੇ ਨਾਲ ਦਾ ਮੈਂ ਪੈਪ ਲੈ ਕੇ ਆਇਆ ਸੀ, ਇਹਦਾ ਟੋਟਾ ਹੀ ਯਾਨੀ ਕਿ ਲਿਆ ਸੀ, ਆਹ ਪੂਰਾ ਸੌ ਫੁੱਟ ਲਿਆ ਸੀ, ਇਹ ਪਾਟ ਗਿਆ, ਉਹ ਹਜੇ ਉੱਦਾਂ ਹੀ ਪਿਆ। ਮੈਂ ਤਾਂ ਕਿਹਾ ਕਿ ਉਹਦੇ ਨਾਲ ਦਾ ਲਿਆ ਕੇ ਦੇ ਜਾਲੀ ਵਾਲਾ, ਉਹ ਹਜੇ ਕੱਢ ਜਾਂਦਾ ਟਾਈਮ। ਪੈਪ ਲੈ ਕੇ ਆਪਾਂ ਚੱਲ ਜਾਣਾ ਉਹ ਰੇਤਾ ਵਾਲੇ ਵੱਲ, ਉਹਨੂੰ ਮਿਲ ਕੇ ਤੇ ਬਾਕੀ ਪੁੱਛ ਲੈਣਾ। ਹਾਂ, ਹੋਰ ਪੁੱਛ ਲੈਣੇ ਕੰਮ ਜੇ ਹੋਇਆ ਫਿਰ ਚੱਲੀਏ। ਇੱਕ ਯਾਰ ਸ਼ੀਸ਼ੇ ਦਾ ਉਹਨੂੰ ਦਿਖਾ ਲੈਣਾ, ਸ਼ੀਸ਼ਾ ਤਾਂ ਉਹਨੂੰ ਚੜਾ ਲਵਾਂਗੇ, ਖੋਲ ਕੇ ਨਿਕਲੂਗਾ ਉਹਦਾ। ਲਓ ਜੀ, ਆਉਂਦੇ ਕਹਿੰਦੇ ਝੂਟਾ ਲੈਣਾ ਹੈ। ਉਹ ਹੁਣ ਪਤਾ ਕੀ ਕਹਿੰਦੇ, ਉਹ ਕਹਿੰਦੇ ਵਿੰਡੋ ਆ ਖੋਲ ਕੇ ਅੰਦਰੋਂ ਪੱਟ ਕੇ ਫੇਰ ਸ਼ੀਸ਼ਾ ਉਹ ਹੋਣਾ ਹੈ। ਚੰਗਾ ਕੰਮ ਪਾਤਾ ਸੁੱਖੂ ਤੂੰ, ਦੇ ਲਾ ਮੈਨੂੰ ਮਾਮੂ ਆਪਣੇ।
ਤੂੰ ਵੀ ਨਹੀਂ ਸਕਦਾ। ਹਾਂ, ਆ ਕੀ ਆ ਪਾ?
ਹੂੰ ਪੈਪ ਹੂੰ ਆ ਡੋਰ ਬੰਦ ਕਰ।
ਸਾਡਾ। ਪਾ ਮੈਂ ਚੱਕਾਂ। ਪਾ ਮੈਂ ਚੱਕਣਾ।
ਭਾਰਾ ਪੁੱਤ। ਚਲੋ ਚਾਹ ਪੀ ਲਈਏ, ਚਾਹ ਪੀ ਕੇ ਫੇਰ ਆਪਾਂ ਚੱਲਦੇ ਉੱਧਰ, ਤੇ ਹੋਰ ਮਾੜਾ ਮੋਟਾ ਕੋਈ ਕੰਮ ਆ ਉਹ ਵੀ ਦੇਖ ਲੈਂਦੇ। ਚੱਲ ਚੱਕ ਲੈ, ਲੈ ਨਾ ਬਈ, ਭੁੱਖ ਲੱਗੀ ਹੋ ਯਾਰ, ਐਲਾ ਦੋ ਕੁ ਵਜੇ ਭੁੱਖ ਲੱਗ ਜਾਂਦੀ ਮੈਨੂੰ। ਆਇਓ ਆਇਓ। ਹੋਰ ਫਿਰ This my mom.
ਆ ਜਾ, ਆ ਜਾ।
ਹਾਂ ਹਾਂ, ਆਇਆ ਆਇਆ ਆ, ਮੇਰੀ ਭੈਣ ਨੂੰ ਮਿਲ ਲੈ, ਮੇਰੀ ਭੈਣ ਨੂੰ ਮਿਲਣ ਲੱਗਾ ਗਾਇਸ।
ਆ ਛੋਟੀ ਭੈਣ ਇਹਦੀ ਰੁੱਸ ਗਈ, ਕਹਿੰਦੀ ਮੈਨੂੰ ਨਹੀਂ ਮਿਲਿਆ।
ਕਹਿੰਦੀ ਮੈਨੂੰ ਨਹੀਂ ਮਿਲਿਆ, ਮੰਮੀ ਨੂੰ ਮਿਲਿਆ। ਇਦਾਂ ਬਹੁਤ ਇਹਨੂੰ ਹੁੰਦਾ। ਤੂੰ ਦੇਖ ਲੈ, ਸ਼ੀਸ਼ਾ ਖਰਾਬ ਕਰਤਾ ਮੇਰਾ। ਉਹ ਕਹਿੰਦੇ ਸਾਰਾ ਪੱਟਣਾ ਪੈਣਾ ਹੁਣ। ਸੁੱਖੂ ਜਾਣਾ ਉਧਰ ਨੂੰ? ਆਇਆ ਜਾਣਾ ਤਾਂ ਜਾਣਾ ਸੁੱਖੂ, ਜਾਣਾ ਉਧਰ?
ਆ ਜਾਣਾ ਸ਼ਾਮ ਤੱਕ, ਆਇਆ ਆਇਆ ਦੌੜਿਆ। ਚਲੋ ਅਮਰੂਦ ਪੱਟਿਆ ਆਪਣਾ, ਬਹੁਤ ਸਵਾਦ ਹੈ। ਚਲੋ ਮੰਮੀ ਆਇਆ। ਬਿਜਲੀ ਵਾਲੇ ਆਏ ਆ, ਉਹਨਾਂ ਨੇ ਕਰਨਾ ਕੰਮ। ਦੇਖੀਏ ਸ਼ਾਮ ਦੇ ਹੋ ਗਏ ਆ ਸਾਢੇ ਤਿੰਨ। ਲੱਭੇ ਪਿੰਡ ਇੱਕ ਉਹ ਪਤੰਗ ਸੀਜ਼ਨ ਆ ਗਿਆ, ਮੈਂ ਕਿਹਾ ਪਤੰਗਾਂ ਦਾ। ਕੰਮ ਪੈਪ ਪੂਪ ਲੈ ਕੇ ਆ ਗਏ, ਖਾਧੀ ਰੋਟੀ। ਮੈਂ ਤੇ ਮਾਮਾ ਰੋਟੀ ਖਾ ਕੇ ਆ ਗਏ। ਮੈਂ ਦੇਖਿਆ ਮਿਸਤਰੀ ਕੀ ਕਰਦੇ ਨੇ, ਪੱਟਦੀਆਂ ਨੀਆਂ ਫਿਰ ਰਿਪੋਰਟ ਪੈਪ ਲਿਆ ਕੇ ਮੈਂ ਕਿਹਾ ਉਹਨਾਂ ਨੂੰ ਫੜਾ ਦਈਏ। ਤੇ ਇੱਕ ਤੁਹਾਨੂੰ ਪਤਾ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨ ਚੱਲਦੇ, ਆਪਣਾ ਅੱਜ ਲਾਸਟ ਬਲੌਗ ਆਉਣਾ, ਫੇਰ ਆਪਾਂ ਵਿੱਚ ਵਿੱਚ ਪਾਵਾਂਗੇ ਬਾਅਦ ਚ। ਯਾਨੀ ਕਿ ਇੱਕ ਅੱਜ ਗੁਰੂ ਘਰੇ ਆਪਣੇ ਹੈਗਾ ਉਹ ਛੋਟੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਪ੍ਰੋਗਰਾਮ, ਕੀਰਤਨ ਦਰਬਾਰ ਹੋਣਾ ਤੇ ਲੰਗਰ ਦੀ ਸੇਵਾ ਹੈ। ਯਾਨੀ ਕਿ ਪੰਜ ਕੁ ਵਜੇ ਸਟਾਰਟ ਹੋ ਕੇ ਉਹੀ ਸੱਤ ਅੱਠ ਵਜੇ ਤੱਕ। ਤੇ ਆਹ ਹੁਣ ਪਿਆ ਫੜਾ ਕੇ ਲੱਕੜ ਵਾਲੇ ਨੇ ਆਉਣਾ, ਉਹਨਾਂ ਕਰਨੀ ਗੱਲ। ਇਸ ਤੋਂ ਬਾਅਦ ਹੈਗੇ ਵਿਹਲੇ। ਅੱਗੇ ਕਿਲੋਮੀਟਰ ਆਪ ਤਾਂ ਉਤਰ ਕੇ ਪੂਰੇ ਕਰੀਦੇ ਸੀ, ਹੁਣ ਮਾਮੇ ਕੇ ਘਰ ਨੂੰ ਗੇੜੇ ਲੱਗ ਲੱਗ ਕੇ ਅੱਗੇ ਦਸ ਹਜ਼ਾਰ ਪੂਰੇ ਕਰਨੇ, ਹੁਣ ਤਾਂ ਕਦੀ ਚੌਵੀ ਹਜ਼ਾਰ ਕਦੀ ਅਠਾਰਾਂ ਹਜ਼ਾਰ ਇੱਦਾਂ ਵੱਧ ਵੱਧ ਗਏ ਆ। ਉਹ ਵੀ ਆਪਣੇ ਲਈ ਵਧੀਆ ਆ, ਪਰ ਮਿੱਠੇ ਦਾ ਥੋੜ੍ਹਾ ਜਿਹਾ ਹੋ ਗਿਆ, ਮਿੱਠਾ ਖਾ ਹੋ ਜਾਂਦਾ। ਸਾਡੇ ਵੀ ਆਉਣ ਲੱਗ ਪਈ ਰੈਪਿਡ ਆਟੋ, ਸ਼ਹਿਰਾਂ ਦੇ ਵਿੱਚ ਹੁੰਦੀ ਆ, ਉਹਦੇ ਮੂਹਰੇ ਲਿਖਿਆ ਨਾ ਰੈਪਿਡ ਆਟੋ। ਜਿੱਦਾਂ ਉਬਰ ਆਪਾਂ ਮੰਗਾ ਸਕਦੇ, ਹੁਣ ਇਹ ਵੀ ਮੰਗਾ ਸਕਦੇ ਆਟੋ ਜੇ ਕਿਤੇ ਜਾਣਾ ਹੋਵੇ। ਮੇਰੇ ਆਪਣੇ ਹੀ ਆ, ਜਿੱਦਾਂ ਹੁਣ ਕਈ ਤਾਂ ਪਾਉਂਦੇ ਰਹਿੰਦੇ ਆ, ਜਿੱਦਾਂ ਵੀਡੀਓ ਵੂਡੀਓ, ਆਪਣੇ ਆਪਣੀ ਸਾਰਿਆਂ ਦੀ ਸੋਚ ਆ ਨਾ। ਹੁਣ ਕਈ ਜਿੱਦਾਂ ਸ਼ਹੀਦੀ ਦਿਹਾੜੇ ਚੱਲਦੇ ਭੁੰਜੇ ਹੀ ਸੌਂਦੇ ਆ ਬਾਬਿਆਂ ਦੇ ਦਿਨ ਯਾਦ ਕਰਕੇ ਹੈ ਨਾ। ਕਿੱਦਾਂ ਠੰਡ 'ਚ ਤੁਹਾਨੂੰ ਪਤਾ ਹੀ ਆ, ਹੁਣ ਠੰਡ 'ਚ ਮਾੜਾ ਜਿਹਾ ਆਪਾਂ ਸੀ ਸੀ ਕਰੀਦਾ ਆ, ਇੰਨੇ ਠੰਡੇ ਬੁਰਜ 'ਚ ਮਾਤਾ ਗੁਜਰੀ ਜੀ ਨਾਲ। ਜਿੱਦਾਂ ਸਾਰਿਆਂ ਦੇ ਜਿੱਦਾਂ ਜਿੱਦਾਂ ਮਨ 'ਚ ਜਿੱਦਾਂ ਹੈ ਨਾ ਮੇਰੇ ਆ, ਜਿੱਦਾਂ ਮੈਂ ਪਿਛਲੀ ਵਾਰੀ ਜਿੱਦਾਂ ਮੇਰੇ ਮੈਂ ਬਲੌਗ ਪਾਉਂਦਾ ਹੁੰਦਾ, ਮੈਂ ਪਿਛਲੀ ਵਾਰੀ ਉਨੇ ਦਿਨ ਪੂਰਾ ਮਹੀਨਾ ਪਾਏ ਨਹੀਂ ਹੈ ਨਾ। ਅਤੇ ਹੁਣ ਮੇਰਾ ਤਾਂ ਮੈਂ ਦੱਸਿਆ ਸੀ ਕਿ ਆਪਣਾ ਲਾਸਟ ਆ, ਇਸ ਤੋਂ ਬਾਅਦ ਆਪਾਂ ਪਾਉਣੇ ਨਹੀਂ ਹੈਗੇ। ਅਤੇ ਰਾਤ ਦਾ ਜਿਹੜਾ ਪ੍ਰੋਗਰਾਮ ਆ ਉਹ ਥੋੜ੍ਹਾ ਜਿਹਾ ਦੇਖ ਲਿਓ ਤੁਸੀਂ, ਅਤੇ ਬਾਕੀ ਹੋਰ ਦਿਨੇ ਜੋ ਵੀ ਆਪਾਂ ਕੰਮ ਕਾਰ ਕੀਤਾ ਉਹ ਦੇਖ ਲਿਓ ਬਲੌਗ ਦੇ ਵਿੱਚ ਹੈ ਨਾ। ਹੁਣ ਲੱਕੜ ਵਾਲੇ ਮਿਸਤਰੀ ਨੂੰ ਉਡੀਕਦਾ ਸੀਗਾ। ਸਾਰੇ ਜਿੱਦਾਂ ਆਪਣੇ ਆਪਣੇ ਸ਼ਰਧਾ ਆ, ਜਿੱਦਾਂ ਹੁਣ ਮਾਤਾ ਮੇਰੀ ਆ, ਪਾਠ ਕਰਨਾ ਸਵੇਰੇ ਉੱਠ ਕੇ ਤੜਕੇ ਹੈ ਨਾ। ਅਤੇ ਸਾਰੇ ਡਿਫਰੈਂਟ ਡਿਫਰੈਂਟ ਹੈ, ਜਿੱਦਾਂ ਕਈ ਭੁੰਜੇ ਸੌਂਦੇ ਉਹਨਾਂ ਟਾਈਮ ਗੱਦੇ 'ਤੇ ਨਹੀਂ, ਜਿੰਨੇ ਦਿਨ ਮਹਾਰਾਜ ਦੇ ਦਿਨ ਆ, ਦਿਨ ਤਾਂ ਚਲੋ ਸਾਰੇ ਉਹਨਾਂ ਦੇ ਹੀ ਦਿਨ ਆ ਹੈ ਨਾ, ਪਰ ਫਿਰ ਵੀ ਆਪਾਂ ਨੂੰ ਉਹਨਾਂ ਨੂੰ ਯਾਦ ਕਰਕੇ ਉਹਨਾਂ ਦੀ ਸ਼ਹਾਦਤ ਨੂੰ ਕੋਟ ਕੋਟ ਪ੍ਰਣਾਮ। ਮੇਰਾ ਤਾਂ ਸਿਰ ਵੀ ਨੰਗਾ ਹੈ, ਯਾਨੀ ਕਿ ਆਪਾਂ ਤਾਂ ਆਪਣੀ ਉਹਨਾਂ ਦੀ ਧੂੜ ਦੇ, ਚਰਨਾਂ ਦੀ ਧੂੜ ਦੇ ਬਰਾਬਰ ਵੀ ਨਹੀਂ ਹੈਗੇ। ਫਿਰ ਵੀ ਜਿੰਨਾ ਆਪਣਾ ਹੈਗਾ ਆਪਣੇ ਵੱਲੋਂ, ਮੇਰੇ ਵੱਲੋਂ ਜਿੰਨੀ ਮੈਨੂੰ ਸੋਝ ਬੋਝ ਆਪਣੀ, ਅਤੇ ਮੈਂ ਪਿਛਲੀ ਵਾਰ ਵੀ ਨਹੀਂ ਬਣਾਈ ਸੀ ਕੋਈ ਵੀਡੀਓ, ਅਤੇ ਇਸ ਵਾਰ ਵੀ, ਅਤੇ ਯਾਨੀ ਕਿ ਜਦੋਂ ਸ਼ਹੀਦੀ ਦਿਹਾੜਿਆਂ ਤੋਂ ਬਾਅਦ ਹੀ ਬਣਾਵਾਂਗੇ, ਹੈ ਨਾ। ਤੁਹਾਨੂੰ ਪਤਾ ਇਹ ਸੋਗ ਦੇ ਦਿਨ ਚੱਲਦੇ ਆ, ਹਾਸਾ ਖੇਡਾ ਜਾਂ ਕੁਛ ਵੀ ਇੱਦਾਂ ਗੁੱਡ ਨਹੀਂ ਲੱਗਦਾ। ਮੇਰੀ ਆਪਣੀ, ਬਾਕੀ ਪਾਉਂਦੇ ਕੋ ਕਰਦਾ ਕਰੀ ਜਾਣ ਜੋ, ਮੈਂ ਆਪਣੀ ਦੱਸਦਾ, ਮੈਨੂੰ ਨਹੀਂ ਐਵੇਂ ਗੁੱਡ ਲੱਗਦਾ ਹੈਗਾ। ਚਲੋ ਕਰਦੇ ਹਾਂ ਫਿਰ ਬਲੌਗ ਕੰਟੀਨਿਊ, ਬਣੇ ਰਹੋ ਬਲੌਗ ਨਾਲ। ਭਾਈ ਆ ਜਾਵੇ, ਉਹਨੂੰ ਮਿਲ ਕੇ ਫਿਰ ਮੇਰਾ ਕੰਮ ਪਿਆ ਪਸ਼ੂਆਂ ਦਾ, ਉਹ ਕਰਨਾ। ਕਰਦੇ ਹਾਂ ਬਲੌਗ ਕੰਟੀਨਿਊ। ਆਹ ਦੇਖੋ ਨਿਆਣਾ ਹੈ। ਹੈਲੋ, ਕਿਹਦੀ ਕੁੜੀ ਹੈ ਤੂੰ? ਹੈਂ, ਕਿਹਦੀ ਕੁੜੀ ਹੈ? ਲਓ ਇਸ ਕੰਮ ਨਿਬੜ ਗਿਆ, ਹੁਣ ਜਾਈਏ ਘਰੇ, ਗੁਰੂ ਘਰੇ। ਤੇ ਆਹ ਨਾ ਮੈਂ ਵੀਡੀਓ ਕਲਿੱਪ ਪਾਉਣਾ, ਆਪਣੇ ਇੱਥੇ ਲਾਗੇ ਚੱਕੀ ਆ ਜਿੱਦਾਂ ਲਾਈਕ ਉਹ ਪਰਲੀ ਸਾਈਡ, ਤੇ ਉੱਥੋਂ ਯਾਰ ਮੋਟਰ ਅਮਲੀ ਆ, ਤੁਹਾਨੂੰ ਪਤਾ ਹੀ ਆ ਨਸ਼ੇ ਵਾਲਾ ਬੰਦਾ ਇੱਦਾਂ ਦੇ ਕੰਮ ਕਰ ਦਿੰਦਾ, ਹੋਰ ਤਾਂ ਕਿਸੇ ਨੇ ਕਰਨੇ ਆ ਨਾ, ਨਹੀਂ ਤਾਂ ਸਾਰਾ ਬੰਦਾ ਆਪਣੀ ਮਿਹਨਤ ਕਰਕੇ ਹੀ ਖਾਂਦੇ ਆ ਨਾ। ਤੇ ਉਹਨਾਂ ਦੀ ਚੱਕੀ ਸੀਗੀ ਯਾਰ, ਲੱਖ ਰੁਪਏ ਦਾ ਘੱਟੋ ਘੱਟ ਨੁਕਸਾਨ ਹੋ ਗਿਆ ਉਹਨਾਂ ਦਾ। ਮੈਂ ਵੀਡੀਓ ਕਲਿੱਪ ਪਾਉਣਾ, ਤੁਸੀਂ ਦੇਖਿਓ। ਤੇ ਬਾਕੀ ਹੋਰ ਵੀ ਜਿੰਨਾ ਹੋ ਸਕੇ ਜਾਂ ਪਿੰਡ ਦੇ ਜਾਂ ਕਿਵੇਂ ਵੀ ਯਾਰ, ਉਹਨਾਂ ਦੇ ਜਿੱਦਾਂ ਬੇਟੇ ਦੀ ਨਾ ਇੱਕ ਹੱਥ ਹੈ ਨਹੀਂ, ਇੱਕੋ ਹੱਥ ਆ, ਤੇ ਉਹਨਾਂ ਦੀ ਹੈਲਪ ਜਿੱਦਾਂ ਕਰਦੇ ਹੋ ਨਾ, ਲਾਈਕ ਤੁਸੀਂ ਕਰ ਸਕਦੇ, ਅਗਲੇ ਨੇ ਸਿੱਧਾ ਕਨੈਕਟ ਕਰਕੇ ਕਰਦੇ ਹੋ ਨਾ। ਤੇ ਆਹ ਮੈਂ ਤੁਹਾਨੂੰ ਦਿਖਾਉਂਦਾ ਵੀਡੀਓ 'ਚ ਬੰਦੇ ਪਛਾਣਿਓ ਤੁਸੀਂ ਯਾਰ, ਇਹ ਬੰਦੇ ਕੌਣ ਆ। ਇਹ ਜਿੱਦਾਂ ਨਾ ਇੱਦਾਂ ਲੱਗਦਾ ਕਿ ਹੈਗੇ ਤਾਂ ਜਿੱਦਾਂ ਆਪਣੇ ਲੋਕਲ ਸ਼ਾਮ ਚੌਰਾਸੀ ਦੇ ਵੀ ਹੈ ਨਹੀਂ ਗੇ, ਇਹ ਹੋਰ ਕਿਤੇ ਕੋਈ ਲਾਂਭਲੇ ਆ। ਇਹ ਨਿਕਲੇ ਇੱਧਰ ਨੂੰ ਸੂਸਾਂ ਵੱਲੋਂ, ਪਤਾ ਨਹੀਂ ਨਿਕਲੇ, ਪਤਾ ਨਹੀਂ ਕਿੱਧਰ ਨੂੰ ਨਿਕਲੇ। ਜਿੱਦਾਂ ਕੈਮਰੇ ਕੁਮਰੇ ਚੈੱਕ ਕਰਾਏ, ਉਹਨਾਂ ਦੇ ਕੈਮਰੇ 'ਚ ਅੰਦਰੋਂ ਹੀ ਨਹੀਂ ਲਾਈਟਾਂ ਬੁਝਾ ਲਈਆਂ। ਤੁਸੀਂ ਚੰਗੀ ਤਰ੍ਹਾਂ ਵੀਡੀਓ ਦੇਖੋ, ਪਛਾਣੋ। ਜੇ ਤੁਹਾਨੂੰ ਕੋਈ ਬੰਦਾ ਜਿੱਦਾਂ ਇਹ ਪਛਾਣ 'ਚ ਆਉਂਦਾ ਆ ਤਾਂ ਕਮੈਂਟ ਦੇ ਵਿੱਚ ਕਮੈਂਟ ਕਰ ਦਿਓ, ਠੀਕ ਆ। ਮੈਂ ਤੁਹਾਨੂੰ ਨੰਬਰ ਭੇਜ ਦੂੰਗਾ ਕਿ ਇਹਨਾਂ ਦਾ ਪਤਾ ਕਰਨਾ। ਅੱਜ ਇੱਥੇ ਸਾਡੇ ਪਿੰਡ ਚੋਰੀ ਹੋਈ ਆ, ਕੱਲ੍ਹ ਨੂੰ ਹੋਰ ਕਿਸੇ ਦਾ ਨਾ ਨੁਕਸਾਨ ਹੋ ਜਾਵੇ, ਹੈ ਨਾ। ਇਹ ਚੋਰ ਘੁੰਮਦੇ ਆ ਦੋ, ਧਿਆਨ ਰੱਖੋ। ਅਤੇ ਇਹਨਾਂ ਦੇ ਹੈਗੇ ਬੈਗਾਂ ਵਾਲੇ ਹੀ ਆ। ਹੋਰ ਵੀ ਮੈਨੂੰ ਪਤਾ ਲੱਗਾ ਸੀ, ਕਹਿੰਦੇ ਜਿਹੜੇ ਬੈਗਾਂ ਵਾਲੇ ਇਹ ਲਾਂਭਲੇ ਚੋਰ ਆ, ਇਹਨਾਂ ਨੇ ਮਗਰ ਕਿੱਟ ਪਾਈ ਹੁੰਦੀ ਆ। ਅਤੇ ਬਾਕੀ ਪੁਲਿਸ ਪੁਲਿਸ ਵਾਲੇ ਕਾਰਵਾਈ ਕਰ ਰਹੇ ਆ, ਦੇਖੋ ਕੀ ਬਣਦਾ। ਅਤੇ ਪਰ ਤੁਹਾਨੂੰ ਪਤਾ ਹੀ ਆ ਨਾ, ਅਤੇ ਕੱਲ੍ਹ ਨੂੰ ਕਿਸੇ ਦਾ ਨੁਕਸਾਨ ਵੀ ਹੋ ਸਕਦਾ ਕਿਸੇ ਦਾ। ਜਿੱਦਾਂ ਇਹਨਾਂ ਦਾ ਹੁਣ ਲੱਖ ਰੁਪਏ ਦਾ ਹੋ ਗਿਆ, ਹੁਣ ਉਹਨਾਂ ਦਾ ਕੰਮ ਖੜ੍ਹ ਗਿਆ ਵਿਚਾਰਿਆਂ ਦਾ ਨਾ। ਉਹਨਾਂ ਨੇ ਉਹੀ ਕਮਾਉਣਾ, ਉਹੀ ਖਾਣਾ, ਅਤੇ ਉਹਨਾਂ ਨੇ ਹਾਰ ਕੇ ਹੁਣ ਕਿਸੇ ਅਗਾਂਹ ਇੱਦਾਂ ਹੀ ਆਪਣੇ ਲਾਈਕ ਪੈਸਿਆਂ ਤੋਂ ਬਿਨਾਂ ਲਿਆਂਦੀ ਆ, ਉਹਨਾਂ ਦੇ ਹੁਣ ਪੈਸੇ ਵੀ ਤਾਰਨੇ ਹਜੇ, ਯਾਨੀ ਕਿ ਅਗਾਂਹ ਜਿਹੜੀ ਲਿਆਂਦੀ ਉਹਨਾਂ ਨੇ ਮੋਟਰ ਹੈ ਨਾ, ਉਹਦੇ ਪੈਸੇ ਵੀ ਦੇਣੇ ਵਿਚਾਰਿਆਂ ਨੇ। ਸੋ ਉਹਨਾਂ ਦੀ ਹੈਲਪ ਕਰਿਓ। ਅਤੇ ਉਹਨਾਂ ਦੇ ਮੁੰਡੇ ਤੋਂ ਮੈਂ ਨੰਬਰ ਵੀ ਲੈ ਲੂੰਗਾ, ਉਹ ਵੀ ਪਾ ਦੂੰਗਾ। ਅਗਲੇ ਨਾਲ ਸਿੱਧਾ ਕਨੈਕਟ ਕਰ ਲਓ ਉਹਨਾਂ ਨਾਲ ਨਾ, ਉਹਨਾਂ ਦੀ ਜਿਹਨੇ ਕਰਨੀ ਚਾਹੁੰਦਾ ਕੋਈ ਹੈਲਪ, ਉਹਨਾਂ ਦੀ ਸਿੱਧਾ ਕਰ ਦਿਓ। ਅਤੇ ਆਹ ਵੀਡੀਓ 'ਚ ਦੇਖਿਓ, ਬੰਦੇ ਪਛਾਣਿਓ, ਬੰਦੇ ਜ਼ਰੂਰ ਦੇਖਿਓ, ਕੀ ਪਤਾ ਸ਼ਾਇਦ ਕੋਈ ਜਿੱਦਾਂ ਹੁਣ ਨੈੱਟ 'ਤੇ ਵਾਇਰਲ ਹੁੰਦੀ ਆ, ਤੁਹਾਨੂੰ ਪਤਾ ਜਿੱਦਾਂ ਹੁਣ ਸਾਡੇ ਪਿੰਡ ਦਾ ਆ ਕੋਈ, ਉਹ ਭਾਵੇਂ ਮੂੰਹ ਬੰਨਿਆ ਵੀ ਹੋਵੇ ਹੈ ਨਾ, ਪਿੱਛਿਓਂ ਪਤਾ ਉਹਦੀ ਬੋਡੀ ਸਟਰਕਚਰ ਤੋਂ ਪਤਾ ਲੱਗ ਜਾਂਦਾ ਕਿ ਉਹ ਬੰਦਾ ਆ।
ਤੇ ਤੁਸੀਂ ਪਛਾਣ ਸਕਦੇ ਇਹਦੇ ਵਿੱਚ ਉਹਦਾ ਮੂੰਹ ਵੀ ਨੰਗਾ ਇੱਕ ਦਾ, ਇੱਕ ਦਾ ਮੂੰਹ ਬੰਨਿਆ ਆ। ਤੇ ਸੋ ਰਿਕੁਐਸਟ ਹੈ, ਇੱਕ ਵਾਰੀ ਵੀਡੀਓ ਧਿਆਨ ਨਾਲ ਦੇਖਿਓ ਤੇ ਸ਼ੇਅਰ ਕਰ ਦਿਓ ਤੇ ਬੰਦੇ ਨੂੰ ਪਤਾ ਲੱਗ ਜਾਵੇ ਇਹ ਚੋਰ ਕੌਣ ਆ। ਤੇ ਹੁਣ ਮੈਂ ਜਾ ਮੈਂ ਗੁਰੂ ਘਰ, ਮਿਲਦੇ ਆਪਾਂ ਨਵੇਂ ਬਲੌਗ ਦੇ ਵਿੱਚ। ਤੇ ਸਾਰਿਆਂ ਨੂੰ ਤੁਹਾਨੂੰ ਪਤਾ ਗੁਰੂ ਮਹਾਰਾਜ ਦੇ ਸ਼ਹੀਦੀ ਦਿਹਾੜੇ ਚੱਲਦੇ ਆ, ਤੇ ਹੁਣ ਆਪਣਾ ਬਲੌਗ ਬਾਅਦ ਚ ਆਉਣਗੇ ਥੋੜ੍ਹੇ ਦਿਨ ਹਟ ਕੇ, ਹਨਾ। ਰੱਬ ਰਾਖਾ ਸਾਰਿਆਂ ਨੂੰ, ਪਰਮਾਤਮਾ ਚੜ੍ਹਦੀਆਂ ਕਲਾ 'ਚ ਰੱਖੇ। ਵੀਡੀਓ ਸ਼ੇਅਰ ਕਰ ਦਿਓ ਜਾਂ ਕਿ ਇਹਨਾਂ ਦਾ ਪਤਾ ਲੱਗ ਸਕੇ। ਗਲਤੀ ਭੁੱਲ ਚੁੱਕ ਹੋ ਗਈ ਮਾਫ ਕਰਿਓ। ਧੰਨਵਾਦ। Like, subscribe, share.
ਆਹ
ਆ ਗਿਆ, ਆ ਦੇ, ਆ ਦੇ।
ਇਹ ਕਿੱਦਾਂ ਆਏ ਹੋਏ। ਇੱਕ ਨੇ ਪਜਾਮਾ ਨੀਲਾ ਪਾਇਆ। ਹਾਲੇ ਸੜਕ ਦੇ ਉੱਪਰ ਨੂੰ ਗਏ ਆ, ਥੱਲੇ ਨੂੰ ਆਉਣਾ ਹੈ,
ਹਲੇ ਇੱਧਰ ਨੂੰ ਗਏ ਆ।
ਲੱਗੇ ਦੁਬਾਰਾ ਉਹਨੂੰ ਦੇਖੀ ਹੁਣ।
ਥੱਲੇ ਨੂੰ ਆਉਣਾ। ਉਹ ਤਾਂ ਦੇਖਣ ਗਏ ਆਲੇ ਦੁਆਲੇ। ਇੱਥੇ ਤਾਂ ਫੇਰ ਵੀ ਕਹਿੰਦਾ ਹੈਗਾ ਆ, ਤਾਂ ਉਹ ਉਹ ਪਰੇ ਤਾਂ ਦੁਕਾਨਾਂ 'ਚ ਕੋਈ ਹੈ ਹੀ ਨਹੀਂ ਉੱਧਰ। ਇੱਥੇ ਤਾਂ ਉੱਦਾਂ ਹੀ ਡਰ ਲੱਗਦਾ।
ਉਹ ਸ਼ਟਰ ਵੀ ਮਜ਼ਬੂਤ ਆ ਭਾਜੀ।
ਜਿੰਨਾ ਮਰਜ਼ੀ ਮਜ਼ਬੂਤ ਭਾਜੀ ਲਾ ਲਾ।
ਆ ਗਿਆ, ਆ ਦੇ, ਆ ਦੇ, ਦੇਖ ਬਈ, ਆ ਦੇ।
ਹਾਂ, ਦੱਸ ਦੇ
ਇਹ ਉਹ ਇਹ ਦੁਕਾਨ ਤੇ ਬੈਠਣ ਗਏ।
ਦੇਖੀ ਦੇਖੀ ਦੇਖੀ, ਲੱਗਾ ਕਰਨਾ ਥੱਲੇ ਬੈਠ ਕੇ।
ਲਾਡੀ ਲਾਡੀ ਦੀ ਦੁਕਾਨ।
ਆਹ ਦੂਜਾ ਆ ਗਿਆ।
ਉਹੀ ਆਂਦੇ ਨੀ, ਇਹਨੇ ਮੂੰਹ ਬੰਨਾ ਹਾਲੇ ਉੱਪਰ ਨਾ, ਉੱਦਾਂ ਹੀ ਆਉਣਾ ਮੋਰੇ।
ਆਹ ਦੇ।
ਬਾਜ ਨਹੀਂ ਆਉਂਦੀ।
ਬਾਜ ਥੋੜੀ ਕੈਮਰੇ 'ਚ ਹੁੰਦੀ ਇਹਦੀ। ਆਹ ਉਹ ਦੇਖਦਾ ਤਾਂ ਨੂੰ, ਦੇਖੀ, ਇਹ ਲੱਗਾ, ਦੇਖੀ।
ਸ਼ਹਿਰੀ ਦਾ ਭਰਾ ਵੀ ਵਿੱਚੋਂ ਲੱਗਦਾ ਦੇਖਣ ਤੇ, ਉਹ ਵੀ ਇਹ ਚੀਜ਼ ਆ।
ਹੂੰ। ਆਹ ਲਾਡੀ ਦੀ ਦੁਕਾਨ ਤੇ ਪੈ ਗਿਆ।
ਆਹ ਤੇ ਬੈਠਾ ਹੈ ਦੁਕਾਨੇ ਮੇਰੀ।